ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, SANT SIPAHI SOCIETY LUDHIANA ਤੋਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਮੈਸੇਜ ਬਹੁਤ ਜ਼ਰੂਰੀ ਆ ਤੇ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਖੀਰ ਤੱਕ ਸੁਣਿਓ ਜ਼ਰੂਰ। ਅੱਜ ਬੈਠੇ ਹੋਏ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਮਜੀਠਾ ਰੋਡ ਤੇ ਇੱਕ ਗੁਰੂ ਘਰ ਦੇ ਵਿੱਚ, ਔਰ ਮੇਰੇ ਨਾਲ ਬੈਠੇ ਨੇ ਹਰਪ੍ਰੀਤ ਸਿੰਘ ਜੀ, ਜਿਹੜੇ ਅੱਜ ਤੋਂ 7-8 ਪਹਿਲਾਂ ਮਹੀਨਾ ਟੀਨੂ ਨਾਂ ਦੇ ਬੰਦੇ ਸੀ, ਔਰ ਇਹ ਇਹਨਾਂ ਦਾ ਪਰਿਵਾਰ ਲੰਮੇ ਸਮੇਂ ਤੋਂ ਕ੍ਰਿਸਚਨ ਧਰਮ ਦਾ ਜਿਹੜਾ ਸੀ ਪ੍ਰਚਾਰ ਕਰ ਰਹੇ ਸੀ ਤੇ ਉਹਨਾਂ ਦੇ ਵਿੱਚ ਆਏ ਸੀ। ਪਰ ਇਸ ਵੀਰ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਉਚਾਰਨ ਕਰਨਾ ਸ਼ੁਰੂ ਕੀਤਾ, ਸਮਝਣਾ ਸ਼ੁਰੂ ਕੀਤਾ। ਅਖੀਰ ਇਹਦੀ ਜ਼ਿੰਦਗੀ ਦੇ ਵਿੱਚ ਇੱਕ ਤਬਦੀਲੀ ਆਈ ਤੇ ਇਹ ਵੀਰ ਨੇ ਜਿਹੜਾ 8 ਕੁ ਮਹੀਨੇ ਪਹਿਲਾਂ ਅੰਮ੍ਰਿਤ ਛਕ ਲਿਆ ਤੇ ਟੀਨੂ ਤੋਂ ਹਰਪ੍ਰੀਤ ਸਿੰਘ ਜਿਹੜਾ ਵਾ ਨਾਮ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਗੁਰੂ ਦੀ ਕਿਰਪਾ ਹੋਈ, ਬੜੀ ਚੜ੍ਹਦੀ ਕਲਾ ਵਾਲਾ ਸਿੱਖ ਆ। ਉਸ ਤੋਂ ਬਾਅਦ ਇਹਦੇ ਪਰਿਵਾਰ ਨੇ ਇਹਨੂੰ ਮੈਂਟਲੀ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ, ਇੱਥੋਂ ਤੱਕ ਕਿ ਪਿਓ ਨੇ ਕੇਸ ਵੀ ਇੱਥੇ ਕੀਤਾ ਹੋਇਆ ਅਦਾਲਤ ਦੇ ਵਿੱਚ ਕਿ ਮੈਨੂੰ ਜਾਨ ਤੋਂ ਖਤਰਾ ਹੈ ਇਹਦੇ ਤੋਂ। ਹਾਲਾਂਕਿ ਇਹ ਬੰਦੇ ਨੂੰ ਇੱਦਾਂ ਦਾ ਕੋਈ ਹੈ ਨਹੀਂ, ਇਹਦੇ ਕੋਲੋਂ ਵੀ ਝੂਠੇ ਕੇਸ ਦੇ ਵਿੱਚ ਪਾ ਕੇ ਇਸ ਬੱਚੇ ਨੂੰ ਘਰੋਂ ਕੱਢਿਆ ਗਿਆ ਹੈ। ਇੱਕ ਆਡੀਓ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ, ਕਿਰਪਾ ਕਰਕੇ ਉਹ ਵੀ ਸੁਣਿਓ ਐਂਡ ਤੱਕ ਕਿ ਕਿੱਦਾਂ ਇਸ ਬੱਚੇ ਨੂੰ ਬਲੈਕ ਕਾਲਾਂ ਕੀਤੀਆਂ ਜਾਂਦੀਆਂ ਏ ਤੇ ਕਰੋੜਾਂ ਰੁਪਈਆਂ ਦੀਆਂ ਆਫਰਾਂ ਕੀਤੀਆਂ ਜਾਂਦੀਆਂ ਨੇ ਕਿ ਤੂੰ ਵਾਪਸ ਦੁਬਾਰਾ ਫੇਰ ਈਸਾਈਅਤ ਦੇ ਵਿੱਚ ਹੀ ਆ। ਤੇ ਇਸ ਬੱਚੇ ਦੇ ਨਾਲ, ਇਸ ਬੱਚੇ ਵੱਲੋਂ ਬੇਬਾਕੀ ਦੇ ਨਾਲ ਉਹਨਾਂ ਨੂੰ ਜਵਾਬ ਵੀ ਦਿੱਤਾ ਜਾਂਦਾ, ਤਰਕ ਦੇ ਨਾਲ ਸਵਾਲ ਵੀ ਕੀਤੇ ਜਾਂਦੇ ਆ। ਫਿਰ ਉਹਨਾਂ ਵੱਲੋਂ ਧਮਕੀਆਂ ਆਉਂਦੀਆਂ ਕਿ ਸਾਨੂੰ ਉੱਤੋਂ ਹੁਕਮ ਹੋਇਆ ਵਾ, ਤੈਨੂੰ ਚੁੱਕ ਕੇ ਲੈ ਕੇ ਜਾਵਾਂਗੇ। ਮੈਂ ਜ਼ਿਆਦਾ ਨਹੀਂ ਕੁਝ ਬੋਲਣਾ ਤੇ ਇਸ ਵੀਰ ਜਿਹੜਾ ਵਾ ਉਹ ਆਪਣੇ ਬਾਰੇ ਕੁਝ ਸ਼ਾਰਟਲੀ ਤੁਹਾਡੇ ਸਾਰਿਆਂ ਸਾਹਮਣੇ ਰੂਬਰੂ ਹੋਏਗਾ। ਬੋਲੋ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਉੱਚੀ।
ਮੈਨੂੰ ਇਹੋ ਦੱਸਣਾ ਚਾਹੁੰਦਾ ਹਾਂ ਕਿ ਮਤਲਬ ਵੀ ਆਪਣਾ ਰੁਝਾਵ ਜਿਹੜਾ ਸੀ ਸਿੱਖੀ ਧਰਮ ਦੇ ਵਿੱਚ ਹੋ ਗਿਆ ਅਤੇ ਮੇਰਾ ਪਰਿਵਾਰ ਜਿਹੜਾ ਆ ਉਹ ਉਹਨਾਂ ਨੂੰ ਮਤਲਬ ਵੀ ਇਹ ਚੀਜ਼ ਪਸੰਦ ਨਹੀਂ ਆ। ਉਹ ਤਿੰਨ ਪੀੜ੍ਹੀਆਂ ਤੋਂ ਮਤਲਬ ਵੀ ਈਸਾਈ ਧਰਮ ਦੇ ਵਿੱਚ ਚੱਲਦੇ ਆ ਰਹੇ ਆ। ਹੁਣ ਮੇਰੀ ਮਤਲਬ ਧਿਆਨ ਇਸ ਚੀਜ਼ ਵੱਲ ਹੋ ਗਿਆ ਅਤੇ ਮੇਰੇ ਪਰਿਵਾਰ ਨੇ ਮਤਲਬ ਵੀ ਮੇਰੇ ਨਾਲ ਥੋੜ੍ਹਾ ਕੁ ਮਤਲਬ ਵੀ ਹੋ ਗਏ ਅਤੇ ਕੁਛ ਚੀਜ਼ਾਂ ਸਾਡੇ ਪਰਿਵਾਰ ਵਿੱਚ ਗਲਤ ਹੋ ਰਹੀਆਂ ਸੀ। ਮਤਲਬ ਵੀ ਮੇਰੇ ਮਤਲਬ ਵੀ ਭਾਬੀ ਸੀ, ਉਹ ਮਤਲਬ ਵੀ ਘਰ ਦੇ ਵਿੱਚ ਮਤਲਬ ਇੱਦਾਂ ਗਲਤ ਮਤਲਬ ਵੀ ਆਪਣੇ ਆਸ਼ਕ ਬੁਲਾਉਂਦੀ ਸੀ ਅਤੇ ਮਤਲਬ ਵੀ ਬੱਚੇ ਮਤਲਬ ਵੀ ਉਹਨਾਂ ਦੇ ਬੜੀ ਸਟੋਰੀ ਉਹ ਤੁਹਾਨੂੰ ਫੇਰ ਕਿਤੇ ਦੱਸਾਂਗੇ। ਅਤੇ ਇਹਨਾਂ ਨੇ ਨਾ ਮਤਲਬ ਵੀ ਮੇਰੇ 'ਤੇ ਉੱਤੇ ਚੋਰੀ ਦਾ ਨਾਮ ਲਾ ਤਾ। ਇਹਨਾਂ ਲਿਖਾ ਤਾ ਵੀ ਮੈਨੂੰ ਤੇਰੇ ਤੋਂ ਜਾਨ ਦਾ ਖਤਰਾ ਵਾ। ਪਾਪਾ ਜੀ ਨੂੰ ਮੈਂ ਕਦੀ ਹੱਥ ਵੀ ਨਹੀਂ ਲਾਇਆ। ਇਹਨਾਂ ਲਿਖਾ ਤਾ ਮੇਰੇ ਮੂੰਹ 'ਤੇ ਚਪੇੜਾਂ ਮਾਰਦਾ, ਮੇਰੇ ਮਹਿੰਗੇ ਮਹਿੰਗੇ ਫੋਨ ਤੋੜਦਾ, ਮੇਰੇ ਕਦੀ ਫਾਈਲਾਂ ਪਾੜ ਦਿੰਦਾ ਵਾ, ਆਇਡੈਂਟੀ ਕਾਰਡ ਪਾੜ ਦਿੰਦਾ ਵਾ, ਅਵਾਰਾਗਰਦੀ ਦਾ ਨਾਂ ਲਾ ਤਾ। ਘਰ ਦੇ ਵਿੱਚ ਕੁੜੀਆਂ ਆਉਂਦੀਆਂ ਵਾ, ਉਹਨਾਂ ਦੇ ਨਾਲ ਬਦਸਲੂਕੀ ਕਰਦਾ, ਕਿਸੇ ਦੇ ਅੱਗੇ ਹੱਥ ਲਾਉਂਦਾ, ਕਿਸੇ ਦੇ ਪਿੱਛੇ ਹੱਥ ਲਾਉਂਦਾ। ਸਗੀਆਂ ਮੇਰੀਆਂ ਭਾਬੀਆਂ ਦੇ ਨਾਲ ਮਤਲਬ ਵੀ ਮੇਰਾ ਨਾਮ ਮਤਲਬ ਬਦਨਾਮ ਕਰਤਾ ਵੀ ਮਤਲਬ ਵੀ ਇਹ ਮੇਰੀ ਇੱਕ ਭਾਬੀ ਉਹ ਬਾਹਰ ਚਲ ਗਈ, ਉਹ ਇਹਨਾਂ ਨੇ ਬਾਹਰ ਭੇਜਤਾ ਉਹਨੂੰ, ਉਹ ਵੀ ਕਹਿੰਦੀ ਵੀ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਅਤੇ ਇੱਕ ਮੇਰੇ ਛੋਟੇ ਭਰਾ ਦੀ ਆ, ਉਹਦੇ ਨਾਲ ਵੀ ਮਤਲਬ ਵੀ ਮੈਨੂੰ ਸੁਸਾਇਟੀ ਦੇ ਵਿੱਚ ਇੰਨਾ ਕੁ ਬਦਨਾਮ ਕਰ ਦਿੱਤਾ ਵੀ ਹਰ ਕੋਈ ਮੈਨੂੰ ਸ਼ੱਕ ਦੀ ਨਿਗਾਹ ਨਾਲ ਵੇਖਦਾ।
ਤੇ ਮਤਲਬ ਵੀ ਮੈਨੂੰ ਬਹੁਤ ਜ਼ਿਆਦਾ ਬਦਨਾਮ ਕਰ ਦਿੱਤਾ ਹੈ ਤੇ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਵਾ। ਤੇ ਮਤਲਬ ਬਲੈਂਕ ਕਾਲਾਂ ਆ ਰਹੀਆਂ ਹੈ ਕਿ ਮੈਨੂੰ ਕਹਿੰਦੇ ਆ ਕਿ ਤੁਸੀਂ ਈਸਾਈਅਤ ਵਿੱਚ ਵਾਪਿਸ ਆ ਜਾਓ, ਤੁਹਾਨੂੰ ਲੱਖਾਂ ਕਰੋੜਾਂ ਰੁਪਏ ਆਫਰ ਕੀਤੇ ਜਾਂਦੇ। ਬਟ ਉਹਨਾਂ ਨੂੰ ਦੱਸ ਦਿੱਤਾ ਹੈ ਵੀ ਨਹੀਂ ਮੈਨੂੰ ਚਾਹੀਦੇ, ਜੇ ਤੁਹਾਨੂੰ ਮਤਲਬ ਇਹੋ ਗੱਲ ਹੈ ਤਾਂ ਤੁਸੀਂ ਮੇਰੇ ਪਾਪਾ ਨੂੰ ਪੈਸੇ ਦੇ ਸੋ ਤੇ ਉਹ ਮਤਲਬ ਆਪਣੇ ਪੈਸੇ ਲੈ ਕੇ ਤੇ ਆਪਣਾ ਮਤਲਬ ਦਿਲ ਸ਼ਾਂਤ ਕਰ ਲੈਣ, ਜੇ ਮਤਲਬ ਵੀ ਉਹਨਾਂ ਨੂੰ ਲੱਗਦਾ ਆ ਵੀ ਪੈਸੇ ਦੇ ਨਾਲ ਹੀ ਸਾਰਾ ਕੁਝ ਹੁੰਦਾ ਆ। ਬਾਕੀ ਮੈਨੂੰ ਗੁਰੂ ਦੀ ਬਾਣੀ ਦਾ ਸਰੂਰ ਚੜ੍ਹਿਆ ਵਾ ਤੇ ਆਪਾਂ ਮਤਲਬ ਇਹ ਚੀਜ਼ ਨੂੰ ਹੁਣ ਛੱਡ ਨਹੀਂ ਸਕਦੇ। ਹੁਣ ਵੀਰ ਜੀ ਹੁਣੀ ਆਏ ਸਾਡੇ ਕੋਲੋਂ ਤੇ ਇਹਨਾਂ ਨਾਲ ਮਤਲਬ ਵੀ ਅੱਜ ਮੇਰਾ ਮਿਲਾਪ ਹੋਇਆ ਆ। ਆ ਵੀਰ ਪਿੱਛੇ ਖਲੋਤੇ ਸਤਨਾਮ ਸਿੰਘ ਜੀ, ਇਹਨਾਂ ਨੇ ਮਤਲਬ ਵੀ ਕਰਾਇਆ ਸਾਡਾ। ਤੇ ਹੁਣ ਇਹ ਵੀਰ ਕਹਿੰਦੇ ਆ ਵੀ ਮਤਲਬ ਵੀ ਅਸੀਂ ਤੈਨੂੰ ਇਨਸਾਫ ਦਿਵਾਵਾਂਗੇ। ਹੁਣ ਦੇਖੋ, ਹੁਣ ਆਪਾਂ ਗੁਰੂ ਜੀ ਦੀ ਨਗਰੀ ਦੇ ਵਿੱਚ ਬੈਠੇ ਆ ਤੇ ਆਪਾਂ ਇਹੋ ਕਹਿੰਦੇ ਆ ਵੀ ਸੱਚ ਦੇ ਨਾਲ ਨਿਤਾਰਾ ਹੋਣਾ ਚਾਹੀਦਾ ਵਾ। ਆਪਾਂ ਕਿਸੇ ਦਾ ਗਲਤ ਨਹੀਂ ਕਰਦੇ, ਕਿਸੇ ਨੂੰ ਕੁਛ ਮਾੜਾ ਨਹੀਂ ਕਹਿੰਦੇ। ਆਪਾਂ ਗੁਰੂ ਦਾ ਨਾਮ ਲੈ ਆਉਂਦੇ ਆ, ਕੁਛ ਨਹੀਂ ਕਿਸੇ ਨੂੰ ਉਲਟਾ ਪੁਲਟਾ ਨਹੀਂ ਕਹਿ ਰਹੇ। ਬਸ ਇਹੋ ਮੇਰੀ ਬੇਨਤੀ ਹੈ।
ਆ ਦੇਖੋ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਕਿ ਉਹ ਆਹ ਆਡੀਓ ਜਿਹੜੀ ਮੈਂ ਸਾਂਝੀ ਕਰਾਂਗਾ ਨਾ, ਇਹਨੂੰ ਤੁਸੀਂ ਗੰਭੀਰਤਾ ਨਾਲ ਸੁਣਿਓ, ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਮਿਲ ਜਾਣਾ ਕਿ ਜਦੋਂ ਕੋਈ ਇਹਨਾਂ ਦੇ ਪਰਦੇ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ ਇਹਨਾਂ ਨਕਲੀ ਪਾਸਟਰਾਂ ਦੇ, ਤੇ ਇਹ ਕਿੱਦਾਂ ਇੱਕ ਦੂਜੇ ਨੂੰ ਪਹਿਲਾਂ ਤੇ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਫਿਰ ਧਮਕਾਉਂਦੇ ਵੀ ਆ, ਫਿਰ ਜੇ ਕੋਈ ਨਹੀਂ ਹੁੰਦਾ ਤਾਂ ਕਾਨੂੰਨ ਦਾ ਸਹਾਰਾ ਲੈ ਕੇ ਉਹਨਾਂ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ। ਮੇਰੇ ਨਾਲ ਵੀ ਬਹੁਤ ਵਾਰ ਇਦਾਂ ਹੋਇਆ ਵਾ, ਬਾਕੀ ਨਾਲ ਵੀ ਸਾਰਾ ਕੁਝ ਇਦਾਂ ਹੀ ਹੁੰਦਾ ਵਾ। ਪਰ ਸੱਚ ਸੱਚ ਹੁੰਦਾ, ਝੂਠ ਝੂਠ ਹੁੰਦਾ। ਧਰਮ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਨੂੰ ਹੱਕ ਆ ਆਪਣੇ ਧਰਮ 'ਚ ਰਹਿਣ ਦਾ। ਸਤਿਕਾਰ ਸਿੱਖ ਨਾਲੋਂ ਵੱਧ ਦੂਜੇ ਧਰਮ ਦਾ ਸਤਿਕਾਰ ਕਿੰਨੇ ਕਰਨਾ। ਸਾਡੇ ਤੇ ਗੁਰੂਆਂ ਨੇ ਦੂਜੇ ਦੇ ਸਤਿਕਾਰ ਦੇ ਪ੍ਰਤੀ ਆਪਣਾ ਸੀਸ ਜਿਹੜਾ ਨਿਛਾਵਰ ਕਰ ਦਿੱਤਾ। ਪਰ ਅੱਜ ਇਹ ਬੱਚਾ ਮਾਂ ਪਿਓ ਨੂੰ ਛੱਡ ਕੇ ਤੇ ਗੁਰੂ ਸਾਹਿਬ ਦੇ ਉੱਪਰ ਯਕੀਨ ਰੱਖ ਕੇ, ਮਤਲਬ ਇਹਨੇ ਆਖਿਆ ਕਿ ਮੇਰਾ ਪਿਓ ਸਿਰਫ ਗੁਰੂ ਗੋਬਿੰਦ ਸਿੰਘ ਆ, ਤੇ ਘਰੋਂ ਬੇਘਰ ਵਿਚਾਰਾ ਹੋਇਆ ਤੇ ਆਪਣੀ ਮਜ਼ਦੂਰੀ ਕਰਕੇ ਜਿਹੜਾ ਵਾ ਉਹ ਗੁਜ਼ਾਰਾ ਕਰ ਰਿਹਾ। ਤੇ ਇਹ ਵੀਰ ਨੂੰ ਗੁਰੂ ਘਰ ਵਿਸ਼ਵਾਸ ਦਵਾਇਆ ਕਿ ਸੱਜਣਾ ਤੂੰ ਇਕੱਲਾ ਨਹੀਂ, ਗੁਰੂ ਦਾ ਖਾਲਸਾ ਤੇਰੇ ਨਾਲ ਖੜਾ ਹੈ। ਤੇ ਇਹ ਭਰਾ ਅੱਜ ਤੋਂ ਬਾਅਦ ਮੇਰੇ ਨਾਲ ਹੀ ਰਹੇਗਾ, ਜਿੱਥੇ ਵੀ ਜਾਵੇਗਾ ਮੇਰੇ ਨਾਲ ਜਾਵੇਗਾ। ਤੇ ਇਹ ਭਰਾ ਵਾ ਸਾਡਾ, ਤੇ ਗੁਰੂ ਕਿਰਪਾ ਕਰੇ ਪੂਰਾ ਪੰਥ ਇਹਦੇ ਨਾਲ ਖੜੇਗਾ। ਤੇ ਜਿੱਥੋਂ ਤੱਕ ਵੀ ਸਾਨੂੰ ਜੰਗ ਲੜਨੀ ਪਈ ਇਹਨੂੰ ਇਨਸਾਫ ਦਿਵਾਉਣ ਵਾਸਤੇ, ਅਸੀਂ ਜ਼ਰੂਰ ਲੜਾਂਗੇ। ਦੂਜੀ ਚੀਜ਼ ਇਹ ਆ ਮਿੱਤਰ ਪਿਆਰਿਓ ਵੀ ਸਾਨੂੰ ਮਤਲਬ ਨਹੀਂ ਆ ਤੁਹਾਡੇ ਧਰਮ ਨਾਲ, ਨਾ ਅਸੀਂ ਉਂਗਲ ਚੱਕਦੇ ਆ, ਪਰ ਜਿਸ ਤਰੀਕੇ ਦੇ ਨਾਲ ਇਹ ਨਕਲੀ ਪਾਸਟਰ ਕਹਿ ਰਿਹਾ ਕਿ ਪੈਸਾ ਅੰਮ੍ਰਿਤ ਆ, ਹਾਂਜੀ, ਇਹ ਅੰਮ੍ਰਿਤ ਅੰਮ੍ਰਿਤ ਨਹੀਂ ਆ। ਸਿੱਖ ਕਿਰਪਾਨਾਂ ਕਿਉਂ ਪਾਉਂਦੇ ਆ, ਉਹ ਜਿਹਾ ਘਰੋਂ ਘਰ ਜਾ ਕੇ, ਪਿੰਡੋਂ ਪਿੰਡ ਜਾ ਕੇ ਨਕਲੀ ਪਾਸਟਰ ਜਿਹੜੇ 3 ਕੁ ਦਿਨ ਪਹਿਲਾਂ ਘੋੜੇ ਦੀਆਂ ਖੁਰੀਆਂ ਨੂੰ ਲਾਉਂਦੇ ਹੁੰਦੇ ਸੀ, ਅੱਜ ਉਹ ਕਈ ਪਾਸਟਰ ਬਣੇ ਨੇ। ਸਾਰੇ ਮਾੜੇ ਨਹੀਂ ਹੁੰਦੇ, ਕਈ ਬਹੁਤ ਚੰਗੇ ਹੁੰਦੇ ਆ। ਉਹ ਪਾਸਟਰ ਵੀ ਹੈਗੇ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਬਣ ਕੇ ਸੇਵਾ ਵੀ ਕਰਦੇ ਆ, ਗੁਰੂ ਘਰਾਂ ਦਾ ਪ੍ਰਸ਼ਾਦ ਵੀ ਖਾਂਦੇ ਆ। ਤੇ ਇਹ ਨਕਲੀ ਪਾਸਟਰ ਗੁਰੂ ਘਰ ਦਾ ਲੰਗਰ ਤੱਕ ਵੀ ਮਨਾ ਕਰਦੇ ਆ, ਪ੍ਰਸ਼ਾਦ ਤੱਕ ਨੂੰ ਮਨਾ ਕਰਦੇ ਆ। ਅਸੀਂ ਤੁਹਾਡੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਸਾਡੇ ਧਰਮ ਦੇ ਵਿੱਚ ਘੁਸਪੈਠ ਕਰੋਗੇ ਤਾਂ ਮਿੱਤਰ ਪਿਆਰਿਆ ਫਿਰ ਅਸੀਂ ਖੜੇ ਆ।
ਠੀਕ ਆ, ਇਸ ਕਰਕੇ ਇਹ ਵੀਰ ਅੱਜ ਤੋਂ ਬਾਅਦ ਸਾਡੇ ਨਾਲ ਆ। ਜੇ ਕਿਸੇ ਨੇ ਭਾਈ ਇਹਨੂੰ ਖਰੀਦਣ ਆਉਣਾ ਵਾ ਤਾਂ ਵੀ ਆਵੇ, ਜੇ ਕਿਸੇ ਨੇ ਕੋਈ ਜਵਾਬ ਮੰਗਣੇ ਆ ਤਾਂ ਵੀ ਆਵੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਵੀਰ ਇਹਨਾਂ ਪਾਸਟਰਾਂ ਦੇ, ਨਕਲੀ ਪਾਸਟਰਾਂ ਦੇ ਖਿਲਾਫ ਜਿਹੜਾ ਵਾ ਉਹ ਮੀਡੀਆ ਦੇ ਸਾਹਮਣੇ ਵੀ ਆਏਗਾ, ਆਪਣੇ ਜਵਾਬ ਵੀ ਕਰੇਗਾ, ਸਾਰਾ ਕੁਝ ਕਰੇਗਾ, ਕਿਉਂਕਿ ਇਹਨੇ ਹੁਣ ਗੁਰੂ ਦਾ ਅੰਮ੍ਰਿਤ ਜਿਹੜਾ ਵਾ ਉਹ ਛਕ ਲਿਆ ਤੇ ਇਹਦੇ ਅੰਦਰ ਹੁਣ ਇਹ ਨਹੀਂ ਬੋਲਦਾ, ਉਹ ਨਿਰੰਕਾਰ ਬੋਲਦਾ। ਇਸ ਕਰਕੇ ਮੇਰੇ ਵੀਰ, ਇਹ ਭਰਾ ਦੀ ਜ਼ਿੰਮੇਵਾਰੀ ਹੁਣ ਦਵਿੰਦਰ ਸਿੰਘ ਨੇ ਭਾਈ ਬਾਬਾ ਦੀਪ ਸਿੰਘ ਨੇ ਕਿਰਪਾ ਕਰਕੇ ਚੱਕ ਲਈ ਹੈ ਤੇ ਇਹ ਹੁਣ ਭਰਾ ਹਮੇਸ਼ਾ ਮੇਰੇ ਨਾਲ ਹੀ ਰਹੇਗਾ, ਠੀਕ ਆ, ਮੇਰੇ ਘਰ ਵਿੱਚ ਹੀ ਰਹੇਗਾ ਜੀ ਇਹ, ਠੀਕ ਆ। ਇਸ ਕਰਕੇ ਹੁਣ ਜਿਹੜੇ ਇਹ ਇਹਨੂੰ ਧਮਕੀਆਂ ਦਿੰਦੇ ਆ ਵੀ ਤੈਨੂੰ ਚੁੱਕ ਕੇ ਲੈ ਕੇ ਜਾਵਾਂਗੇ, ਉੱਤੋਂ ਹੁਕਮ ਆ ਭਾਈ, ਹੁਣ ਕਿੱਥੋਂ ਉੱਤੋਂ ਹੁਕਮ ਹੋ ਗਿਆ? ਫਿਰ ਸਾਡੇ ਵੀ ਧੁਰ ਦਰਗਾਹ ਤੋਂ ਹੁਕਮ ਹੋ ਗਿਆ ਕਿ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਮਿੱਤਰਾ, ਆਉਣਾ ਵਾ ਤੇ ਜੀ ਆਇਆਂ ਨੂੰ। ਜੇ ਤਾਂ ਤੁਸੀਂ ਭਰਾ ਬਣ ਕੇ ਆਓਗੇ, ਦਲ ਪ੍ਰਸ਼ਾਦਾ ਛਕਾ ਕੇ ਘੱਲਾਂਗੇ, ਤੇ ਜੇਕਰ ਤੁਸੀਂ ਇਹ ਭਰਾ ਦੇ ਉਂਗਲ ਵੱਲ ਵੀ ਕਿਸੇ ਨੇ ਗੱਲ ਵੇਖਿਆ ਤੇ ਫਿਰ ਸਾਡੇ ਗੁਰੂ ਨੇ ਤਾਂ ਸਾਨੂੰ ਦੋਸਤ ਦਾ ਹੱਥ ਸਿਖਾਇਆ ਹੀ ਆ, ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਫਿਰ ਚੜ੍ਹ ਕੇ ਆਉਂਦਾ ਉਹਦੇ ਵਾਸਤੇ ਤੇਗ। ਕੱਲ੍ਹ ਤੋਂ ਇਹਦੇ ਹੱਥ ਤੇ ਤੇਗ ਵੀ ਹੋਏਗੀ ਇਹਦੇ ਹੱਥ ਦੇ ਵਿੱਚ, ਤੇ ਗੁਰੂ ਕਿਰਪਾ ਕਰੇ ਇਹ ਜਿਹੜੀ ਕਿਰਪਾਨ ਲੁਹਾਉਣ ਨੂੰ ਫਿਰਦੇ ਆ, ਉਹ ਛੋਟੀ ਤਾਂ ਛੱਡੋ, ਹੁਣ ਵੱਡੀ ਵੀ ਇਹਦੇ ਦੁਆਲੇ ਆਏਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਵਾ ਇਸ ਭਰਾ ਦੇ ਨਾਲ ਡਟ ਕੇ ਖੜ੍ਹੇ ਆ ਮੇਰੇ ਵੀਰ, ਤੇ ਜਿਸ ਕਿਸੇ ਨੇ ਵੀ ਇਹਦੇ ਵੱਲ ਉਂਗਲ ਚੁੱਕ ਕੇ ਵੇਖੀ ਤਾਂ ਉਹ ਮੇਰਾ ਭਰਾ ਜਿਹੜਾ ਵਾ ਉਹ ਸੋਚ ਸਮਝ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।